ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਕੋਟਲੀ ਵਸਾਵਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਹੀਰਾ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਇੱਕ ਘਰੇਲੂ ਘਰ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਤਾਂ ਬਿਲਕੁਲ ਇੱਕ ਜੇਕਰ ਆਪਾਂ ਗੱਲ ਕਰੀਏ ਪੀੜ੍ਹੀ ਦਰ ਪੀੜ੍ਹੀ ਜਿਹੜੀਆਂ ਮੱਝਾਂ ਝੋਟੀਆਂ ਦੇ ਵਿੱਚੋਂ ਇੱਕ ਸਰਦਾਰ ਹੀਰਾ ਸਿੰਘ ਉਹਨਾਂ ਦੇ ਕੋਲੇ ਮੱਝ ਆ ਨੀਲੀ ਦੀ। ਸੋ ਨੀਲੀ ਦੀ ਮੱਝ ਆ, ਕਾਫੀ ਪੁਰਾਣਾ ਰਵਾ ਇਹਨਾਂ ਦੇ ਕੋਲ। ਤਕਰੀਬਨ ਇਹਦੀ ਮਦਰ ਦੀ ਗੱਲ ਕਰੀਏ, ਗਾਂ ਦੀ ਨਾਨੀ ਕੜਨਾਨੀ ਵੀ ਜੋ ਵੀ ਹੈਗਾ, ਠੀਕ ਹੈ ਜੀ, ਘੱਟੋ ਘੱਟ ਵੀ ਤੀਹ ਚਾਲੀ ਪੰਜਾਹ ਸਾਲ ਪੁਰਾਣਾ ਰਵਾ। ਵੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਦੀ ਗੱਲ ਕਰੀਏ, ਉਧਰੋਂ ਪਰਿਵਾਰ ਇਹਨਾਂ ਦੇ ਜਿਹੜਾ ਕੋਈ ਰਿਸ਼ਤੇਦਾਰ ਜਾਂ ਸ਼ਰੀਕਾ ਸੀ, ਠੀਕ ਹੈ ਜੀ, ਪੱਟੀ ਸ਼ਹਿਰ ਦੇ ਵਿੱਚ ਆ ਕੇ ਵਸਿਆ। ਉਥੋਂ ਤਕਰੀਬਨ ਇਹਨਾਂ ਨੂੰ ਜਿਹੜੀ ਇਹ ਗਾਂ ਇਹਨਾਂ ਦੀ ਤਕਰੀਬਨ ਮਾਂ ਕਰੋ ਚਾਹੇ ਉਹਨਾਂ ਦੀ ਗਾਂ ਨਾਨੀ ਕਰੋ, ਠੀਕ ਹੈ ਜੀ, ਉਹ ਇਹਨਾਂ ਦੇ ਕੋਲ ਹਾਸਲ ਹੋਈ ਇਹਨਾਂ ਨੂੰ। ਉਸ ਤੋਂ ਬਾਅਦ ਰਵਾ ਇਹਨਾਂ ਦੇ ਕੋਲ ਹੀ ਤਕਰੀਬਨ ਆਇਆ niliravi ਦਾ। ਉਹ ਆਪਾਂ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਕੋਟ ਵਸਾਵਾ ਸਿੰਘ ਕੋਟਲੀ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨੇੜੇ ਪਿੰਡ ਗਜਲ ਆ ਜਾਂਦਾ। ਤੇ ਬਾਕੀ ਮੇਰਾ ਭਰਾ ਇਧਰੋਂ ਤੁਸੀਂ ਪੱਟੀ ਮੋੜ ਥਾਣੀ ਵੀ ਵਿਜ਼ਿਟ ਕਰ ਸਕਦੇ ਜੇ, ਤੂਤ ਪੰਘਾਲੇ ਥਾਣੀ ਵੀ, ਕੋਟ ਬੁੱਢੇ ਥਾਣੀ ਤੂਤ ਪੰਘਾਲਾ, ਤੇ ਅਗਲੇ ਪਾਸੇ ਦੋਸਤੋ ਡਰੇਨੋ ਡਰੇਨ ਜਿਹੜੀ ਸਿੱਧੀ ਸੜਕ ਆਉਂਦੀ ਆ ਪਿੰਡ ਕੋਟਲੀ ਵਸਾਵਾ ਸਿੰਘ ਨੂੰ। ਵਲਟੋਹਾ ਇੱਥੋਂ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ, ਬਹਾਦਰ ਨਗਰ ਥੋੜੀ ਦੂਰੀ ਤੇ ਆ। ਇਹ ਪਿੰਡ ਲਾਗੇ ਲਾਗੇ ਆ, ਠੀਕ ਆ ਜੀ। ਤੇ ਪੂਰੀ ਗੱਲਬਾਤ ਕਰਦੇ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਇੱਕ ਅਗਸਤ ਤੇ ਸਮਾਂ ਕੋਈ ਸ਼ਾਮ ਦੇ ਪੰਜ ਵਜੇ ਚਾਰ ਵਜੇ ਵੀਡੀਓ ਆਪਾਂ ਬਣਾ ਰਹੇ ਆ। ਇੱਕ ਗੱਭਣ ਮੱਝ ਆ, ਪੂਰੀ ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ। ਸਭ ਤੋਂ ਪਹਿਲਾਂ ਭਾਜੀ ਹੀਰਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭਾਜੀ ਕਾਇਮ ਸਿਹਤਾਂ?
ਹਾਂਜੀ ਜੀ।
ਇੱਕ ਨੀਲੀ ਦੀ ਇਹ ਮੱਝ ਆਪਣੇ ਕੋਲ ਆਏ, ਇਹ ਅੱਜ ਸੇਲ ਕਰਨ ਦਾ ਤੁਹਾਡਾ ਵਿਚਾਰ ਬਣ ਗਿਆ ਵੀ ਸੇਲ ਕਰ ਦਈਏ, ਤਿਆਰੀ ਤੇ ਆ ਤਕਰੀਬਨ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇਹਦਾ ਜੇਕਰ ਆਪਾਂ ਬੈਕਗ੍ਰਾਉਂਡ ਜਾਂ ਪਿਛੋਕੜ ਦੀ ਗੱਲ ਕਰੀਏ, ਤੁਸੀਂ ਉਹ ਵੀ ਆਪਾਂ ਨੂੰ ਦੱਸਿਆ ਵੀ ਆਪਣੇ ਕੋਲ ਮਤਲਬ ਇਹ ਪਤਾ ਨਹੀਂ ਕਿੰਨਵੀਂ ਪੀੜ੍ਹੀ ਦੇ ਵਿੱਚ ਆ।
ਹਾਂਜੀ ਹਾਂਜੀ ਦੱਸਿਆ। ਆਹ ਪੁਰਾਣਾ ਰਵਾ ਤੁਰਿਆ ਆਉਂਦਾ ਬੜੇ ਚਿਰ ਦਾ, ਸਾਡੇ ਛੋ- ਜੰਮਣ ਤੋਂ ਪਹਿਲਾਂ ਤੁਰਿਆ ਆਉਂਦਾ ਜਾਂਦੇ ਆ।
ਅੱਛਾ ਜੀ, ਮੈਂ ਤੁਹਾਨੂੰ ਪੁੱਛਿਆ ਸੀ ਵੀ ਇਹ ਮਤਲਬ ਕਿਸੇ ਮੱਝ ਨਾਲ।
ਸਾਡੇ ਪਿਤਾ ਜੀ ਨੇ ਲਿ- ਲਿਆਂਦੀ ਇਹਨਾਂ ਦੀ ਮਾਤਾ, ਉਹਦੀ ਗਾਂਹ ਦੀ ਗਾਂਹ ਤੁਰੀ ਆਈਆਂ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਬੱਚੇ ਤੁਰੇ ਆਏ।
ਅੱਛਾ ਜੀ, ਆ ਤੁਰੇ ਆਏ ਬੱਚੇ।
ਆਹੋ, ਉਸੇ ਰਵੇ 'ਚ ਤੁਰੀ ਹੁੰਦੀ ਏ। ਉਹ ਪੱਟੀ ਦੇ ਸੀ, ਉਹਨਾਂ ਤੋਂ ਹੀ ਲਈ, ਉਹਨਾਂ ਉਹ ਪਾਕਿਸਤਾਨ ਚੋਂ ਜੁੜ ਗਿਆ ਸੀ, ਉਧਰੋਂ ਰਵਾ ਤੁਰਿਆ ਆਉਂਦਾ ਸੀ।
ਠੀਕ ਆ, ਠੀਕ ਆ। ਆ ਆ ਆ ਮਤਲਬ ਜਦੋਂ ਪਾਕਿਸਤਾਨੋਂ ਉਧਰੋਂ ਆਏ ਤੇ ਉਧਰ ਦੀਆਂ ਮੱਝਾਂ ਉਹਨਾਂ ਦੇ ਕੋਲ ਸੀ niliravi ਦਾ।
ਹਾਂ, ਉਹਨਾਂ ਕੋਲੇ ਰਵਾ ਸੀ ਪਾਕਿਸਤਾਨ ਦਾ, ਉਹ niliravi ਦਾ, ਉਹਨਾਂ ਤੋਂ ਹੀ ਲਈ ਪੱਟੀਆਂ ਉਹਨਾਂ ਦੀ ਸਾਡੇ ਪਿਤਾ ਨੇ, ਉੱਥੋਂ ਗਾਂਹ ਦੀ ਗਾਂਹ ਉਹ ਰਵਾ ਤੁਰਿਆ ਆਇਆ ਏ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਮੱਝ ਦੋਸਤੋ ਇੱਕ ਵਾਰੀ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ। ਨੀਲੀ ਦੀ ਮੱਝ ਆ, ਪਿਓਰ ਬਿੱਲੀ ਮਣਕੀ ਅੱਖ, ਬਾਕੀ ਮੁੱਛ ਨਾਸ, ਚਾਰੇ ਪੈਰਾਂ ਤੇ ਤੁਸੀਂ ਵੇਖੋਗੇ ਮਗਰਲੀਆਂ ਲੱਤਾਂ ਧੋਤੀਆਂ, ਅਗਲੇ ਪੈਰਾਂ ਤੇ ਜਵਾਬ, ਪੂਛ ਉੱਪਰ ਤੱਕ ਵਾਈਟ। ਤੇ ਇਹ ਭਾਜੀ ਇਹ ਸੂਆ ਕਿੰਨਵਾਂ ਸੂਣ ਵਾਲੀ ਆਪਣੇ ਕੋਲ?
ਇਹ ਚੌਥਾ ਸੂਆ ਸੂਣ ਵਾਲੀ, ਤਿੰਨ ਸੂਈ ਆ।
ਤਿੰਨ ਸੂਬੇ ਪਹਿਲਾਂ ਆਪਾਂ ਚੁਆਈ ਦੀ ਘਰੇ ਕੀਤੀ ਆ, ਹੁਣ ਚੌਥਾ ਸੂਆ। ਗਾਂ ਕਿਹੜੇ ਮਾਲੀ ਤੋਂ ਗੱਭਣ?
ਮਾਲੀ ਨੀਲੀ ਦੇ ਤੇ ਗੱਭਣਾ ਪਿੰਡ ਚੋਂ, ਪਰ ਪੂਰਾ ਪਿਓਰ ਨਹੀਂ ਹਿਮਾਲੀਏ ਦੇ ਜਿੰਨਾ ਨਹੀਂ ਹੈਗਾ ਉਹ, ਜਿੰਨੀ ਜਿੰਨੀ ਇਹ ਜਿੰਨੀ ਇਹ ਹੀ ਹੈ ਨੀਲੀ ਦੇ ਤੋਂ ਆ।
ਅੱਛਾ, ਮਤਲਬ ਕਿ ਇੰਨਾ ਪਿਓਰ ਮਾਲੀ ਨਹੀਂ ਸੀਗਾ, ਪਰ ਹੈ ਨੀਲੀ ਦੇ ਮਾਲੀ ਤੋਂ ਹੀ ਗੱਭਣਾ। ਠੀਕ ਆ ਜੀ। ਇਹ ਦੋਸਤੋ ਜਿਹੜੀ ਬਿਲਕੁਲ ਰਿਐਲਿਟੀ ਹੈ, ਜਿਹੜੀ ਸੱਚਾਈ ਆ। ਬਾਕੀ ਕੱਲ ਨੂੰ ਮੇਰਾ ਭਰਾ ਕੋਈ ਚੰਗੇ ਬੱਚੇ ਲੈਣਾ ਚਾਹੁੰਦਾ ਤੇ ਨੀਲੀ ਦੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ। ਤੇ ਕਿੰਨਾ ਕੁ ਦੁੱਧ ਨੇ ਚਵਾਇਆ ਪਿਛਲੇ ਸੂਬਿਆਂ ਦੇ ਵਿੱਚ?
ਇਹ ਚੌਦਾਂ ਲੀਟਰ ਤੋਂ ਉੱਤੇ ਦਿੰਦੀ ਆ, ਥੱਲੇ ਨਹੀਂ ਆ, ਪੂਰਾ ਪੱਕਾ ਦੁੱਧ ਦਾ।
ਚੌਦਾਂ ਲੀਟਰ ਤੋਂ ਬਾਹਰ ਵਾਰੀ। ਠੀਕ ਹੈ ਜੀ। ਲਓ ਵੀ ਚੌਦਾਂ ਲੀਟਰ ਤੋਂ ਇਹ ਬਾਰ-ਬਾਰ ਹੀ ਚੱਲਦੀ ਰਹੀ ਆ। ਤਕਰੀਬਨ ਕੋਈ ਪੰਦਰਾਂ ਸੋਲਾਂ ਲੀਟਰ ਦੀ ਮਿਲਕ ਕਪੈਸਿਟੀ ਵਾਲੀ ਦੋਸਤੋ ਇਹ ਮੱਝ ਆ। ਸੋ ਜਿੰਨੀ ਕੁ ਘਰੇਲੂ ਘਰਾਂ ਦੇ ਵਿੱਚ ਆਪਣੇ ਸੇਵਾ ਹੁੰਦੀ ਆ, ਉਨੀ ਕੁ ਸੇਵਾ ਕਰਕੇ ਜਿਹੜੀ ਇਹਦੀ ਚਵਾਈ ਕੀਤੀ ਆ ਵੀ ਚੌਦਾਂ ਕੁ ਕਿਲੋ ਦੁੱਧ ਇਹਨੇ ਚਵਾਇਆ ਦੂਜੇ ਤੀਜੇ ਸੂਬੇ। ਠੀਕ ਆ ਜੀ। ਹੁਣ ਚੌਥਾ ਸੂਬਾ ਇਹਨੇ ਸੂਣਾ। ਤੇ ਜਸ਼ਨ ਪੂਰਾ ਤਸੱਲੀ ਨਾਲ ਇੱਕ ਵਾਰੀ ਲਾ ਕੇ ਵਿਖਾ ਦੇ, ਇੱਕ ਵਾਰੀ ਦਾ ਪੂਰਾ ਫੇਸ ਮੂੰਹ ਮੱਥਾ ਕਵਰ ਕਰਿਓ। ਚੌਥਾ ਸੂਆ ਦੋਸਤੋ, ਓਰੀਜਨਲ ਚੌਥਾ। ਵੈਸੇ ਚਲੋ ਕਹਿਣ ਨੂੰ ਕੋਈ ਵੀਰ ਸੱਜਣ ਤੀਜੇ ਵੀ ਕਹਿ ਸਕਦਾ ਸੀਗਾ, ਪਰ ਚੌਥਾ ਸੂਆ, ਠੀਕ ਆ ਜੀ, ਕਿਉਂਕਿ ਕੋਈ ਓਹਲਾ ਚਾਹੇ ਕੋਈ ਕਿਸੇ ਨੂੰ ਭਰਮ ਭੁਲੇਖੇ ਦੇ ਵਿੱਚ ਨਹੀਂ ਰੱਖਣਾਗਾ। ਜੋ ਰਿਐਲਿਟੀ ਉਹ ਤੁਹਾਡੇ ਸਾਹਮਣੇ ਹੈ। ਤੇ ਭਾਜੀ ਹੀਰਾ ਸਿੰਘ ਜੀ, ਸਮਾਂ ਕਿੰਨਾ ਕੁ ਇਹਦਾ ਬਾਕੀ ਹੈ ਜੀ ਸੂਣ ਦਾ?
ਇਹ ਲੈ ਜੂਗੀ ਪੰਜ ਚਾਰ ਦਿਨ, ਛੇ ਦਿਨ ਲੈ ਜੂ, ਇੱਥੇ ਤੋਂ ਇੱਥੇ ਲੈ ਜੂਗੀ।
ਠੀਕ ਹੈ ਜੀ। ਲਓ ਵੀ ਪੰਜ ਲੈ ਜੇ ਦੋਸਤੋ, ਛੇ ਲੈ ਜੇ, ਦਿਨ ਤਕਰੀਬਨ ਹਜੇ ਇੰਨੇ ਕੁ ਕਰਮਾਂ ਵਾਲੀ ਕੱਢਦੀ ਆ। ਅਡਰ ਕੁਆਲਿਟੀ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਇੱਧਰੋਂ ਦਿਖਾਓ ਬੈਕ ਸਾਈਡ ਤੋਂ, ਆਹ ਦੇਖੋ। ਸੋ ਲੇਵੇ ਦੀ ਬਣਤਰ ਚੈੱਕ ਕਰੋ, ਠੀਕ ਹੈ ਜੀ। ਹਜੇ ਕਾਫੀ ਭਰਨਾ ਇਸ ਮੈਂਹ ਨੇ। ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ, ਕਾਫੀ ਭਰਨਾ ਲੇਵਾ ਹਜੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਅਡਰ ਕੁਆਲਿਟੀ ਬਹੁਤ ਸੋਹਣੀ ਆ। ਸੋ ਚੌਦਾਂ ਲੀਟਰ ਇਹਦੇ ਥੱਲੋਂ ਦੁੱਧ ਚਵਾਈ ਕੀਤੀ ਆ। ਘਰੇਲੂ ਘਰ ਦੇ ਵਿੱਚ ਹੋਣ ਦੇ ਕਾਰਨ ਦੋਸਤੋ ਚੌਦਾਂ ਕਿਲੋ ਦੀ ਚਵਾਈ ਕੀਤੀ ਆ। ਚਲੋ ਕੱਲ ਨੂੰ ਕੋਈ ਬਰੀਡਰ ਭਰਾ ਆਪਣਾ ਲੈ ਜਾਂਦਾ, ਠੀਕ ਹੈ ਜੀ, ਹੋ ਸਕਦਾ ਜੀ ਪੰਦਰਾਂ ਚੋਲੇ, ਸੋਲਾਂ ਚੋਲੇ ਜਾਂ ਸਤਾਰਾਂ ਵੀ ਚੋਲੇ, ਠੀਕ ਹੈ ਜੀ। ਤੇ ਕੱਲ ਨੂੰ ਕਿਸੇ ਵੀਰ ਨੇ ਨਸਲ ਬਰੀਡ ਤੇ ਕੰਮ ਕਰਨਾ, ਤਕਰੀਬਨ ਕੋਈ ਪੰਦਰਾਂ ਚੌਦਾਂ ਸੀਰੀ ਵਾਲੀ ਮੈਂਹ ਤੋਂ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਨਸਲ ਬਰੀਡ ਤੇ, ਇਹ ਤੋਂ ਵੀ ਤੁਸੀਂ ਚੰਗੇ ਬੱਚੇ ਵੀ ਲੈ ਸਕਦੇ ਜੇ, ਜਿਵੇਂ ਅੱਗੇ ਬਿਲਕੁਲ ਚੰਗੇ ਸੀਮਨ ਰਖਾ ਕੇ ਆਪਾਂ ਚੰਗੇ ਬੱਚੇ ਲੈ ਸਕਦੇ ਹਾਂ। ਤੇ ਬਾਕੀ ਭਾਜੀ ਚਵਾਈ ਜਿਹੜੀ ਹੈ ਲੰਬਾ ਸਮਾਂ ਕਰਾਉਂਦੀ ਆ, ਵੀ ਤਕਰੀਬਨ ਆਪ ਹੀ ਛੱਡਣੀ ਪੈਂਦੀ ਹੈ।
ਲੰਮਾ ਸਮਾਂ ਜੀ।
niliravi ਮੱਝਾਂ ਦਾ, niliravi ਮੱਝਾਂ ਦੀ ਇਹ ਵੀ ਬੜੀ ਖਾਸੀਅਤ ਆ ਵੀ ਕਈ ਵਾਰ ਆਪ ਹੀ ਐਂਡ ਤੱਕ ਆਪਾਂ ਨੂੰ ਛੱਡਣਾ ਪੈਂਦਾ ਬੱਚੂ।
ਆ ਵੀ ਆ ਵੀ ਇਹ ਨਹੀਂ ਭੱਜਦੀ, ਨਹੀਂ ਆ ਵੀ ਛੱਡਣੀ ਪੈਂਦੀ ਹੈ।
ਹਰ ਵੇਲੇ ਆਈ ਆ, ਬਣਦੀ ਮਾਲੀ ਤੋਂ ਹੀ ਆ।
ਨਾ ਰਵੜਿਆ ਜੀ ਵੜਿੰਗ ਕੇ ਪਨ ਵੜਿੰਗ ਕੇ ਲੱਗੂਗੀ ਆਹ।
ਹਾਂ, ਬਣਦੀ ਜ਼ਿਆਦਾਤਰ ਮਾਲੀ ਤੋਂ ਆ ਵੀ ਟੀਕਾ ਟੂਕਾ ਵੀ।
ਮੈਂ ਅਸੀਂ ਨਹੀਂ ਕਦੇ ਟੀਕਾ ਪਰ ਕਿਸੇ ਡੰਗਰ ਨੂੰ ਨਹੀਂ ਮੈਂ ਕਦੇ ਟੀਕਾ ਮਾਲੀ ਤੇ ਲਵਾਉਣਾ ਪਿੰਡ ਸਾਡੇ ਆ ਹੁਣ ਆਪਦੇ ਕੋਲ ਹੀ ਹੁੰਦਾ ਮਾਲੀ, ਉਹ ਤੋਂ ਲਵਾ ਲੈਣਾ।
ਹਾਂ,
ਅਰ ਕਿ ਨੀਲੀ ਆਈ ਤੈਨੂੰ ਲਵਾਈ ਛੁਪਿਆ ਕਿਲੋ ਛੋਟਾ ਸੀ।
ਠੀਕ ਹੈ ਜੀ,
ਮੈਂ ਆ ਵੀ ਰੇੜੇ ਦੇ ਪਾਉਣ ਨੂੰ ਰੱਖਦਾ ਕੋਲੇ, ਰੇੜੇ ਤੇ ਮੈਂ ਮਾਲੀ ਹੁੰਦਾ।
ਠੀਕ ਆ, ਠੀਕ ਆ। ਲਓ ਵੀ ਬਾਕੀ ਮੇਰਾ ਭਰਾ, ਠੀਕ ਆ ਜੀ, ਕਿਉਂਕਿ ਲੋਕਲ ਫੈਸਿਲਿਟੀ ਘੱਟ ਹੋਣ ਕਰਕੇ ਜਾਂ ਕੋਈ ਟੀਕੇ ਦਾ ਇੰਟਰਸਟ ਨਾ ਹੋਣ ਕਰਕੇ ਕੋਈ ਬਾਹਲਾ ਕਦੇ niliravi ਦਾ ਕੋਈ ਚੰਗਾ ਟੀਕਾ ਨਹੀਂ ਰਖਾਇਆਗਾ। ਬਾਕੀ ਮੇਰਾ ਭਰਾ ਜਿਹੋ ਜਿਹਾ ਟੀਕਾ ਰਖਾ ਲਓਗੇ, ਬੱਚਾ ਚੰਗਾ ਪਾ ਦੇਊਗੀ। ਸੋ ਬਾਕੀ ਮੱਝ ਦਾ ਢਾਂਚਾ ਤੁਸੀਂ ਚੈੱਕ ਕਰ ਲਓ, ਮੀਡੀਅਮ ਹਾਈਟ ਦੇ ਵਿੱਚ ਆ, ਮਧਰੀ ਗੋਡੀ ਦੀ ਆ, ਮਧਰੀ ਡੌਲੀ ਦੇ ਵਿੱਚ ਆ, ਵਜਨ ਵੱਟਾ ਪੂਰਾ, ਹਰ ਵਾਰੀ ਆਈ ਹੈ। ਬਾਕੀ ਮੇਰਾ ਭਰਾ ਹਰ ਵਾਰੀ ਆਈ ਹੈ ਤੇ ਬਣਦੀ ਮਾਲੀ ਤੋਂ ਆ, ਡਿੰਗ ਕੇ ਬਣਦੀ ਹੈ ਕਰਮਾਂ ਦੀ, ਠੀਕ ਹੈ ਜੀ। ਕੋਈ ਕਈ ਵਾਰ ਹੁੰਦਾ ਵੀ ਸਾਇਲੈਂਟ ਹੀਟ ਹੁੰਦੀ ਹੈ, ਗੂੰਗਾ ਹੇਹਾ ਹੁੰਦਾ, ਉਹ ਗੱਲਬਾਤ ਨਹੀਂ ਕਿ ਪੂਰੀ ਡਿੰਗ ਕੇ ਬਣਦੀ ਹੈ ਤੇ ਚਵਾਈ ਲੰਬਾ ਸਮਾਂ ਹੀ ਕਰਾਉਂਦੀ ਆ। ਥਣ ਦੇ ਵਿੱਚ ਸਾਫ ਸੁਥਰੀ ਆ। ਇੱਕ ਵਾਰੀ ਭਾਜੀ ਨੂੰ ਖੋਲੇ ਤੇ ਮਾੜਾ ਤੋੜ ਕੇ ਦਿਖਾ ਦਈਏ। ਸੋ ਤਸੱਲੀ ਨਾਲ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਆ। ਇੱਕ ਵਾਰੀ ਪੂਰੀ ਤਸੱਲੀ ਨਾਲ ਜਸ਼ਨ ਮਾੜੀ ਕਵਰ ਕਰਦੇ ਵਿਖਾ ਦੇ ਤਸੱਲੀ ਨਾਲ। ਅਡਰ ਕੁਆਲਿਟੀ ਮੇਰਾ ਭਰਾ ਇੱਕ ਵਾਰੀ ਮਾਰੋ ਝਾਤ। ਆਹ ਦੇਖੋ ਜੀ, ਆਹ ਦੇਖੋ ਜੀ,
ਕੋਈ ਉਸ ਤਰ੍ਹਾਂ ਹੀ ਫੜ ਲਈਏ।
ਆਹ
ਫੜ ਹਟ।
ਆਹ ਦੇਖੋ, ਠੀਕ ਆ। ਲਓ ਵੀ ਢਾਂਚਾ ਢੂੰਚਾ ਬਹੁਤ ਵਧੀਆ, ਠੀਕ ਆ ਜੀ, ਫੁੱਲ ਵਜਨ ਵਟਾ, ਪੂਰੀ ਜੰਮੀ ਪਲੀ ਆ। ਸੋ ਦਿਨਾਂ ਦੀ ਗੱਲ ਕਰ ਲਈਏ ਤੇ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ ਦੋਸਤੋ, ਛੇ ਵੀ ਕੱਢ ਸਕਦੀ ਹੈ, ਸੱਤ ਵੀ ਕੱਢ ਸਕਦੀ ਆ।
ਇਹ ਪਾਸੇ
ਥੱਲੇ ਬਣੀ ਚੰਗੀ ਚੋਖੀ ਆ। ਹੋਰ ਵੀ ਜੇਕਰ ਦਿਨ ਲੈ ਗਈ ਪੰਜ ਛੇ ਤੇ ਤਿਆਰੀ ਹੋਰ ਵੀ ਚੰਗੀ ਕਰ ਜੂਗੀ, ਠੀਕ ਆ। ਸੋ ਅੱਖਾਂ ਦੋਵੇਂ ਬਿਲਕੁਲ ਬਿੱਲੀਆਂ ਅੱਖਾਂ ਨੇ, ਰੈੱਡ ਕੋਲੇ, ਸੁਰਖ ਗੁਲਾਬੀ ਕੋਲੇ ਆ। ਆਹ ਬਹਿਣੀ ਵਾਲੇ ਪਾਸਿਓਂ ਤੁਸੀਂ ਇੱਕ ਵਾਰੀ ਮਾਰੋ ਝਾਤ। ਬਾਕੀ ਪੂਰਾ ਸਫਾਈਦਾਰ ਲੇਵਾ ਲੱਗਾ, ਠੀਕ ਆ ਜੀ। ਪੂਛ ਵੀ ਬਿਲਕੁਲ ਉੱਪਰ ਤੱਕ ਵਾਈਟ ਆ, ਸਫਾਈ ਵਾਲਾ ਲੇਵਾ। ਵੰਡਾ ਵਿਰਲਾ ਚੰਗੀਆਂ ਨੇ, ਕਈ ਵਾਰ ਹੁੰਦਾ ਵੀ ਵੰਡ ਵਿਰਲ ਜਿੱਥੇ ਗੈਪ ਘੱਟ ਹੁੰਦਾ ਹੈ ਪਸ਼ੂਆਂ ਦੇ ਆਪਸੀ ਥਣਾਂ ਦੇ ਵਿੱਚ, ਸੋ ਵੰਡ ਵਿਰਲ ਚੰਗੀ ਆ ਤੇ ਬਾਕੀ ਤੁਹਾਨੂੰ ਪਸੰਦ ਆਊਗੀ ਵੀਰਾਂ ਨੂੰ, ਠੀਕ ਆ ਜੀ। ਆਹ ਦੇਖੋ, ਠੀਕ ਹੈ। ਅੱਛਾ ਭਾਜੀ ਹੀਰਾ ਸਿੰਘ ਜੀ, ਡਿਮਾਂਡ ਮੁੱਲ ਇੱਕ ਹੁੰਦਾ, ਜੇ ਆਪਾਂ ਪਸ਼ੂ ਸੇਲ ਕਰਦੇ ਆ ਇੱਕ ਡਿਮਾਂਡ ਹੁੰਦੀ ਆ ਵੀ ਇੰਨੇ ਕੁ ਰੁਪਈਏ ਵੱਟਣੇ ਆ, ਕੀ ਮੁੱਲ ਕਰਦੇ ਆ, ਦੇ ਕਿੰਨੇ ਦੀ ਦਵਾਂਗੇ ਅੱਜ ਆਪਾਂ?
ਡਿਮਾਂਡ ਇਹਦੀ ਇੱਕ ਲੱਖ ਦਸ ਆ ਤੇ ਦੋ ਛੋਟ ਕਰ ਦਾਂਗੇ ਵਿੱਚੋਂ।
ਅੱਛਾ ਜੀ, ਇੱਕ ਲੱਖ ਅੱਠ ਹਜ਼ਾਰ ਦੀ ਦੇਵੋਗੇ, ਠੀਕ ਆ ਜੀ।
ਹਾਂਜੀ,
ਬਾਕੀ ਕੋਈ ਆਉਂਦਾ ਸੱਜਣ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋਰ ਕਰ ਦਿਆ ਜੀ, ਚਲੋ ਜੋ ਵੀ ਬਣਦਾ ਸਰਦਾ, ਠੀਕ ਆ।
ਉਹ ਕਰ ਦਾਂਗੇ, ਕੋਈ ਗੱਲ ਨਹੀਂ। ਹਾਂਜੀ।
ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਦੋਸਤੋ ਡਿਮਾਂਡ ਆ, ਮੰਗ ਜਿਹੜੀ ਇੱਕ ਦਸ ਆ, ਬਾਕੀ ਇੱਕ ਲੱਖ ਅੱਠ ਹਜ਼ਾਰ ਦੀ ਇਹ ਤੁਹਾਨੂੰ ਅੱਜ ਮਿਲ ਜੂਗੀ, ਠੀਕ ਆ। ਸੋ ਚੰਗੀ ਮੱਝ ਆ, ਫੁੱਲ ਵਜਨ ਵੇਟ ਦੇ ਵਿੱਚ ਆ, ਪਸੰਦ ਆਊਗੀ ਭਰਾਵਾਂ ਨੂੰ। ਪਿਛੋ ਬਿਲਕੁਲ ਜਿਹੜਾ ਪਿਛੋਕੜ ਇਹਦੀ ਬੈਕਗ੍ਰਾਉਂਡ ਉਹ ਤੁਹਾਨੂੰ ਦੱਸ ਹੀ ਦਿੱਤੀ ਆ, ਠੀਕ ਆ ਜੀ। ਤਕਰੀਬਨ ਜਦੋਂ ਬਿਲਕੁਲ ਇਹ ਪਾਕਿਸਤਾਨੀ ਰਵੇ ਦੇ ਵਿੱਚੋਂ ਆ, ਕਿਉਂਕਿ ਇਹਦੀ ਮਦਰ ਤੇ ਉਹਦੀ ਗਾਂ ਮਦਰ, ਇਹਦੀ ਨਾਨੀ ਗਾਂ ਪੜਨਾਨੀ ਕਰਨਾਨੀ, ਠੀਕ ਆ ਜੀ, ਜੋ ਵੀ ਇਹਨਾਂ ਦਾ ਬਿਲਕੁਲ ਬੈਕਗ੍ਰਾਉਂਡ ਆ ਉਧਰ ਦੇ ਰਵੇ ਦੇ ਵਿੱਚੋਂ ਤੁਰਿਆ ਆ ਰਿਹਾ, ਠੀਕ ਆ ਜੀ ਰਵਾ। ਅੱਗੇ ਮੇਰੇ ਭਰਾ ਕਾਫੀ ਆਪਣੇ ਚਾਹਵਾਨ ਹੁੰਦੇ ਆ, ਸ਼ੌਂਕ ਰੱਖਦੇ ਆ ਵੀ ਨਸਲ ਬਰੀਡ ਤੇ ਕੰਮ ਕਰਨਾ, ਕੋਈ ਇਹੋ ਜਿਹੀ ਚੰਗੀ ਮੱਝ ਮਿਲ ਜੇ ਤੇ ਨਿਸ਼ਾਨੀਆਂ ਪੂਰੀਆਂ ਕੰਪਲੀਟ ਕਰਦੀ ਆ। ਸੋ ਚਾਹਵਾਨ ਸੱਜਣ ਆਪਣੇ ਲਾ ਲਿਓ ਫੋਨ, ਠੀਕ ਆ ਜੀ। ਭਾਜੀ ਹੀਰਾ ਸਿੰਘ ਹੋਣਾ ਦੇ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਆਹ ਦੇਖੋ ਜੀ, ਲਓ ਵੀ ਨੰਬਰ ਜਿਹੜੇ ਦੋਸਤੋ ਵੀਡੀਓ ਤੇ ਲਾ ਦਿੱਤੇ ਜਾਣਗੇ, ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ। ਸੋ ਅੱਜ ਇੱਕ ਦੋਸਤੋ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਵੀਡੀਓ ਦੇ ਵਿੱਚ ਇੱਕ ਮੱਝ ਕਵਰ ਕਰਨੀ ਸੀ, ਉਹ ਤੁਹਾਨੂੰ ਆਪਾਂ ਬਿਲਕੁਲ ਦਿਖਾ ਦਿੱਤੀ ਆ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ ਇੱਥੇ ਆਣ ਕੇ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਸੋ ਵੀਡੀਓ ਵੇਖਣ ਦੇ ਲਈ ਧੰਨਵਾਦ ਸਾਰੇ ਭਰਾਵਾਂ ਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।